ਗੁਲਾਬ ਦੀਆਂ ਪੱਤੀਆਂ ਪੁੱਤੀਆਂ ਵਗੈਰਾ।
ਨਹੀਂ, ਅਸੀਂ ਤੇ ਉੱਥੇ ਸਾਨੂੰ ਰਸਤ ਆਉਂਦੀ ਮਿਕਸ, ਖਾਸ ਖਾਸ ਬਦਾਮ, ਮਗਜ, ਕਾਲੀਆਂ ਮਿਰਚਾਂ, ਫੁੱਲ ਹੁੰਦੇ ਗੁਲਾਬ ਦੇ ਜੀ।
ਹੂੰ।
ਹਾਂਜੀ।
ਅੱਛਾ, ਉੱਥੇ ਰਸਦ ਤੁਹਾਨੂੰ ਮਿਕਸ ਆਉਂਦੀ ਆ।
ਮਿਕਸ ਰਸਤ ਆਉਂਦੀ ਹੈ।
ਪਰ ਜਿਵੇਂ ਹੁਣ ਤੁਸੀਂ ਰਗੜਾ ਲਾਉਂਦੇ ਆ ਉੱਥੇ, ਫਿਰ ਤੁਸੀਂ, ਮੈਂ ਦੇਖਿਆ ਵੀ ਮੂੰਹ 'ਤੇ ਕੱਪੜਾ ਬੰਨ੍ਹਿਆ ਹੁੰਦਾ ਹੈ ਨਾ?
ਹਾਂਜੀ ਹਾਂਜੀ।
ਉਹ ਬੰਨ੍ਹ ਕੇ।
ਉਹ ਮੈਂ ਉਦੋਂ ਬੰਨ੍ਹਦਾ ਹਾਂ ਜਦੋਂ ਵੇਗ ਦਾ ਪਹਿਰਾ ਰੱਖਿਆ ਹੈ।
ਠੀਕ ਆ।
ਕਿਉਂਕਿ ਉਦੋਂ ਫਿਰ ਵੇਗ ਦੇ ਪਹਿਰੇ 'ਚ ਪਾਣੀ ਪੂਣੀ ਪੈ ਜਾਏ ਨਾ ਮੂੰਹ 'ਤੇ, ਫਿਰ ਖੁੱਲ੍ਹਾ ਹੋ ਜਾਂਦਾ, ਫਿਰ ਅਰਦਾਸ ਕਰਾਉਣੀ ਪੈਂਦੀ ਹੈ।
ਹਾਂਜੀ। ਠੀਕ ਆ।
ਅਤੇ ਉੱਥੇ ਮੈਂ ਫਿਰ ਤਾਂ ਮੂੰਹ ਬੰਨ੍ਹਿਆ ਸੀ, ਤਾਂ ਮੂੰਹ ਬੰਨੀ ਦਾ ਵਾ।
ਠੀਕ ਆ ਜੀ।
ਹਾਂਜੀ।
ਅਤੇ ਜਿਵੇਂ ਹੁਣ ਹੂੰ।
ਵੀ ਛਿੱਟਾ ਛੁੱਟਾ ਨਾ ਕੋਈ ਪੈ ਜੇ, ਫਿਰ ਖੁੱਲ੍ਹਾ ਹੋ ਜਾਂਦਾ ਪਾਣੀ ਦੇ ਕਰਕੇ।
ਜਿਵੇਂ ਹੁਣ ਰਗੜਾ ਲਾਉਂਦੇ ਬਾਬਾ ਜੀ ਉੱਥੇ, ਜਦੋਂ ਰਗੜਾ ਲਾਉਂਦੇ ਆ ਉਦੋਂ ਫਿਰ ਕੋਈ ਜਿਵੇਂ ਕਹਿੰਦੇ ਦੇਗ ਦੀ ਕੋਈ ਸਪੈਸ਼ਲ ਉਹ ਵੀ ਹੈਗੀ ਆ, ਜਿਵੇਂ ਪਾਠ ਵਗੈਰਾ ਦੇਗ ਦਾ, ਦੇਗ ਦੇ ਸ਼ਲੋਕ ਹੈਗੇ ਕੋਈ?
ਹਾਂਜੀ। ਹਾਂਜੀ, ਸ਼ਲੋਕ ਹੈਗੇ ਜੀ।
ਤੁਸੀਂ ਦੇਗ ਦੇ ਸ਼ਲੋਕ ਪੜ੍ਹ ਕੇ ਰਗੜਾ ਲਾਉਂਦੇ ਕਿ ਫਿਰ ਕੋਈ ਵੀ ਬਾਣੀ ਪੜ੍ਹੀ ਜਾਂਦੇ ਉਸ ਟਾਈਮ?
ਮੈਂ ਬਾਅਦ 'ਚੋਂ ਕਥਾ ਲਾ ਲੈਂਦਾ ਹੁੰਦਾ ਜਾਂ ਕਵੀਸ਼ਰੀ ਕਵੂਸ਼ਰੀ ਅਤੇ ਵਾਹਿਗੁਰੂ ਵਾਹਿਗੁਰੂ ਕਰਦਾ ਰਹਿੰਦਾ ਫਿਰ।
ਠੀਕ ਹੈ ਜੀ।
ਹਾਂਜੀ।
ਪਰ ਅਸਲੀ ਇਹਦਾ ਜਿਹੜਾ ਉਹ ਕੀ ਆ ਵੀ ਦੇਗ ਦੇ ਸ਼ਲੋਕ।